ਕਿ ਪੰਜਾਬ ਦਾ ਆਈਏਐਸ, ਪੰਜਾਬ ਦਾ ਆਈਪੀਐਸ ਜਿਹੜਾ ਪੰਜਾਬ ਦੇ ਖਜ਼ਾਨੇ ਚੋਂ ਤਨਖਾਹ ਲੈਂਦਾ, ਉਹ ਪੰਜਾਹ ਪਰਸੈਂਟ ਡੀਏ ਲੈ ਰਿਹਾ, ਉਹ ਸਾਰਾ ਏਰੀਅਰ ਵੀ ਲੈ ਗਿਆ, ਪਰ ਜਿਹੜਾ ਮੁਲਾਜ਼ਮ ਹੈਗਾ ਦੋਸਤੋ, ਉਹ ਅਠੱਤੀ ਪਰਸੈਂਟ ਤੇ ਬੈਠਾ। ਸੋ ਅੱਜ ਦਾ ਇਕੱਠ ਇਹ ਮੰਗ ਕਰਦਾ ਇਸ ਮੁੱਖ ਮੰਤਰੀ ਪੰਜਾਬ ਤੋਂ ਕਿ ਅਗਰ ਮੁਲਾਜ਼ਮਾਂ ਦੇ ਪੈਨਸ਼ਨ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਜੇ ਮੁਲਾਜ਼ਮ ਤੇ ਪੈਨਸ਼ਨ ਨੂੰ ਇਨਸਾਫ ਨਾ ਮਿਲਿਆ, ਤਾਂ ਸਾਢੇ ਸੱਤ ਲੱਖ ਪਰਿਵਾਰ ਮੁਲਾਜ਼ਮ ਦੇ ਪੈਨਸ਼ਨ ਦੇ ਪੰਜਾਬ 'ਚ ਹੈਗੇ ਨੇ, ਜਿਹੜੇ ਕਿ ਆਉਣ ਵਾਲੇ ਸਮੇਂ ਤੋਂ ਦੱਸ ਦੇਣਗੇ ਕਿ ਮੁਲਾਜ਼ਮ ਦੇ ਪੈਨਸ਼ਨ ਦੀ ਕਿੰਨੀ ਤਾਕਤ ਆ ਦੋਸਤੋ। ਇਹਦੇ ਨਾਲ ਹੀ ਮੈਂ ਬੇਨਤੀ ਕਰਦਾ, ਅੱਜ ਸਾਡੇ ਮੈਂ ਦੇਖਿਆ ਪਾਵਰਕਾਮ ਪੈਨਸ਼ਨ ਐਸੋਸੀਏਸ਼ਨ ਦੇ ਸਾਰੇ ਪੰਜਾਬ 'ਚੋਂ ਸਾਥੀ ਪਹੁੰਚੇ ਹੋਏ ਨੇ। ਕਿੱਥੇ ਜਲਾਲਾਬਾਦ, ਉਹ ਜੜ੍ਹਾਂ 'ਚ ਬੈਠਾ, ਕਿਤੇ ਪੱਟੀ, ਤਰਨ ਤਾਰਨ, ਫਿਰੋਜ਼ਪੁਰ, ਸਾਰੇ ਪੰਜਾਬ ਦੇ ਵਿੱਚੋਂ ਸਾਥੀ ਬਹੁਤ ਦੂਰੋਂ, ਬਹੁਤ ਜਿਹੜੇ ਘੰਟਿਆਂ ਸਫ਼ਰ ਕਰਕੇ ਸਾਥੀ ਇੱਥੇ ਪਹੁੰਚੇ ਨੇ। ਸਮੁੱਚੇ ਪੰਜਾਬ ਦੇ ਪਾਵਰਕਾਮ ਪੈਨਸ਼ਨ ਬਹੁਤ ਵੱਡੀ ਗਿਣਤੀ ਸਾਥੀ ਉੱਥੇ ਪਹੁੰਚੇ ਨੇ ਔਰ ਇਹ ਵਿਸ਼ਵਾਸ ਵੀ ਦਵਾਉਂਦੇ ਅੱਗੇ ਵਾਸਤੇ ਵੀ ਜਿਹੜਾ ਹੈਗਾ ਅਸੀਂ ਇਸੇ ਤਰ੍ਹਾਂ ਜਿਹੜਾ ਮੋਢੇ ਮੋਢਾ ਲਾਵਾਂਗੇ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਸਾਡੀਆਂ ਜਥੇਬੰਦੀਆਂ ਨੂੰ ਕਿ ਅਲੱਗ-ਅਲੱਗ ਮੀਟਿੰਗਾਂ ਲੈਣ ਦਾ ਸਿਸਟਮ ਬੰਦ ਕਰ ਦਿਓ, ਕਿਉਂਕਿ ਭਗਵੰਤ ਮਾਨ ਨੇ ਜਦੋਂ ਇੱਕ ਮੰਗ ਦੀ ਗੱਲ ਕਰਦੇ ਆ, ਉਹ ਕਹਿੰਦੇ ਤਾਂ ਇਸ ਜਥੇਬੰਦੀ ਨਾਲ ਗੱਲ ਸਾਡੀ ਹੋ ਗਈ। ਦੂਜੀ ਮੰਗ ਦੀ ਗੱਲ ਕਰਦੇ ਆ, ਉਹ ਜਥੇਬੰਦੀਆਂ ਸਾਡੀ ਗੱਲ ਹੋ ਚੁੱਕੀ ਆ, ਤੁਸੀਂ ਹੋਰ ਗੱਲ ਕਰੋ। ਤੀਜੀ ਮੰਗ ਕਹਿੰਦੇ ਆ, ਉਹ ਕਹਿੰਦੇ ਸਾਡੀ ਜਥੇਬੰਦੀ ਨਾਲ ਗੱਲਬਾਤ ਹੋ ਚੁੱਕੀ ਆ। ਇਹ ਦਾਸ ਤੋਂ ਅਲੱਗ-ਅਲੱਗ ਮੀਟਿੰਗਾਂ ਕਰਕੇ ਤੁਸੀਂ ਆਪਣੀ ਪੋਜੀਸ਼ਨ ਜਿਹੜੀ ਖਰਾਬ ਕਰ ਰਹੇ ਹੋ, ਗੱਲਾਂ ਠੀਕ ਨਹੀਂ। ਜਿਸ ਤਰ੍ਹਾਂ ਕਿ ਜੇਪੀ ਨੇ ਜੈ ਜਨਤਾ ਪਾਰਟੀ ਬਣਾਈ ਸੀ ਇੱਕ ਟਾਈਮ ਦੇ ਉੱਤੇ ਔਰ ਸਾਰੇ ਜਿਹੜੇ ਇੰਡੀਆ ਦੇ ਵਿੱਚ ਇੱਕ ਹੁਲਾਰਾ ਆਇਆ ਸੀ, ਉਹ ਹੁਲਾਰਾ ਅੱਜ ਮੁਲਾਜ਼ਮ ਤੇ ਪੈਨਸ਼ਨ ਨੂੰ ਇਕੱਠੇ ਕਰਨਾ ਪੈਣਾ। ਅਗਰ ਪੰਜਾਬ ਦਾ ਸਮੁੱਚਾ ਮੁਲਾਜ਼ਮ ਤੇ ਪੈਨਸ਼ਨ ਇੱਕ ਥਾਂ ਤੇ ਇਕੱਠਾ ਹੋ ਜਾਵੇ ਤਾਂ ਕੋਈ ਐਸੀ ਚੀਜ਼ ਨਹੀਂ, ਕੋਈ ਤੁਹਾਡੀ ਮੰਗ ਪ੍ਰਾਪਤ ਨਹੀਂ ਕੀਤੀ ਜਾ ਨਾ ਰਹਿ ਨਹੀਂ ਸਕਦੀ। ਪਰ ਦੋਸਤੋ, ਵੱਖਰੇ ਵੱਖਰੇ ਝੰਡੇ, ਵੱਖਰੇ ਵੱਖਰੇ ਰੰਗ, ਦੋਸਤੋ ਇਹ ਗੱਲਾਂ ਜੱਚਦੀਆਂ ਨਹੀਂ ਹੈਗੀਆਂ, ਇਹ ਤੁਹਾਡੀ ਏਕਤਾ ਨੂੰ ਠੱਲ ਪਾਉਂਦੀ ਆ। ਦੂਜੀ ਗੱਲ ਦੋਸਤੋ ਮੈਂ ਕਹਿ ਸਕਦਾ ਕਿ ਅੱਜ ਸਾਨੂੰ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਦਾ ਇੱਕ ਝੰਡਾ ਹੋਣਾ ਚਾਹੀਦਾ ਸੀ ਪੰਜਾਬ ਦੇ ਵਿੱਚ, ਇੱਕੋ ਝੰਡੇ ਥੱਲੇ ਲੜਾਈ ਲੜੀ ਜਾਵੇ ਔਰ ਸਾਰੇ ਸਾਥੀ ਸੁਹਿਰਦ ਹੋ ਜਾਣ, ਆਪਣੀਆਂ ਆਪਣੀਆਂ ਹਉਮੈ ਨੂੰ, ਆਪਣੀ ਆਪਣੀ ਜਿਹੜੀ ਹੈਗੀ ਜਥੇਬੰਦੀਆਂ ਨੂੰ ਅਲੱਗ-ਅਲੱਗ ਸ਼ੋਅ ਕਰਨ ਦੀ ਥਾਂ ਦੇ ਉੱਤੇ ਅਸੀਂ ਇੱਕ ਫਰੰਟ ਬਣਾ ਕੇ ਲੜੀਏ ਤਾਂ ਉਹ ਸਮਾਂ ਦੂਰ ਨਹੀਂ ਕਿ ਤੁਹਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ। ਦੋਸਤੋ ਐਸੀ ਕੋਈ ਗੱਲ ਨਹੀਂ ਹੈ। ਸੋ ਮੈਂ ਪਾਵਰਕਾਮ ਪੈਨਸ਼ਨ ਐਸੋਸੀਏਸ਼ਨ ਵੱਲੋਂ ਫੇਰ ਯਕੀਨ ਦਿਵਾਉਣਾ ਇੱਥੇ ਸਾਥੀਓ, ਅਸੀਂ ਵੱਧ ਚੜ੍ਹ ਕੇ ਅੱਗੇ ਵੀ ਆਉਂਦੇ ਹਾਂ ਤੇ ਇਸੇ ਤਰ੍ਹਾਂ ਸਾਥ ਦੇਵਾਂਗੇ। ਇਹਦੇ ਨਾਲ ਇੱਕ ਗੱਲ ਮੈਂ ਦੋਸਤੋ ਜ਼ਰੂਰ ਕਰਨੀ ਚਾਹੁੰਦਾ, ਜਿੱਥੇ ਪੋਲੀਟੀਕਲ ਪਾਰਟੀਆਂ ਸਾਡੀਆਂ ਦੁਸ਼ਮਣ ਨੇ, ਜਿੱਥੇ ਪੰਜਾਬ ਸਰਕਾਰ ਸਾਡੀ ਦੁਸ਼ਮਣ ਆ, ਉੱਥੇ ਬਿਊਰੋਕਰੇਟ ਵੀ ਸਾਡੇ ਵਿਰੋਧੀ ਨੇ। ਜਿੰਨੀ ਆਈਏਐਸ ਲੌਬੀ ਆ, ਉਹ ਮੁਲਾਜ਼ਮ ਤੇ ਪੈਨਸ਼ਨਰ ਦੀ ਵਿਰੋਧੀ ਆ। ਅੱਜ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦਾ ਆਈਏਐਸ, ਪੰਜਾਬ ਦਾ ਆਈਪੀਐਸ, ਜਿਹੜਾ ਪੰਜਾਬ ਦੇ ਖਜ਼ਾਨੇ ਚੋਂ ਤਨਖਾਹ ਲੈਂਦਾ, ਉਹ ਪੰਜਾਹ ਪਰਸੈਂਟ ਡੀਏ ਲੈ ਰਿਹਾ, ਉਹ ਸਾਰਾ ਏਰੀਅਰ ਵੀ ਲੈ ਗਿਆ, ਪਰ ਜਿਹੜਾ ਮੁਲਾਜ਼ਮ ਹੈਗਾ ਦੋਸਤੋ, ਉਹ ਅਠੱਤੀ ਪਰਸੈਂਟ ਤੇ ਬੈਠਾ। ਇਸ ਕਰਕੇ ਸਰਕਾਰਾਂ ਨਾਲ ਆਈਏਐਸ ਲੌਬੀ ਵੀ ਜ਼ਿੰਮੇਵਾਰ ਆ, ਸਾਨੂੰ ਉਹਨੂੰ ਵੀ ਸਾਥੋਂ ਨਕੇਲ ਪਾਉਣੀ ਪਏਗੀ। ਪਰ ਇਹਦੇ ਇੱਕੋ ਇੱਕ ਹੱਲ ਦੋ, ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਲੱਗੇ ਆ। ਜਿਹੜੀ ਸਰਕਾਰ ਲਗਾਤਾਰ ਮੁਲਾਜ਼ਮ ਤੇ ਪੈਨਸ਼ਨ ਨੂੰ ਇੱਕ ਭੁਲੇਖੇ ਦੇ ਰਹੀ ਆ। ਇੱਕ ਜੁਲਾਈ ਦੀ ਮੀਟਿੰਗ ਹੋਈ, ਕਹਿੰਦੇ ਤੁਹਾਡੀ ਅਸੀਂ ਪੱਚੀ ਜਿਹੜੀ ਹੈਗੀ ਆ ਮੀ ਪੱਚੀ ਨੂੰ ਮੀਟਿੰਗ ਕਰਾਂਗੇ। ਪੱਚੀ ਦੀ ਮੀਟਿੰਗ ਆਈ, ਨਹੀਂ ਤੁਹਾਡੀ ਬਾਅਦ ਚ ਕਰਾਂਗੇ, ਉਨੱਤੀ ਨੂੰ ਕਰਾਂਗੇ। ਫਿਰ ਅੱਗੇ ਵੱਧਦੀ ਗਈ ਸਾਥੀਓ, ਬਾਰ-ਬਾਰ। ਹੁਣ ਜਿਹੜਾ ਅਖੀਰ 'ਚ ਕੀਤਾ, ਕਹਿੰਦੇ ਤੁਹਾਡੀ ਮੀਟਿੰਗ ਮੁੱਖ ਮੰਤਰੀ ਨਾਲ ਨਹੀਂ ਹੋਣੀ, ਤੁਹਾਡੀ ਮੀਟਿੰਗ ਸਬ ਕਮੇਟੀ ਨਾਲ ਹੋਣੀ ਆ। ਐਦਾਂ ਦੀਆਂ ਚਾਲਾਂ ਦੋਸਤੋ ਤੁਹਾਡਾ ਕੀਤੀਆਂ ਜਾ ਰਹੀਆਂ ਨੇ। ਸੋ ਅੱਜ ਦਾ ਇਕੱਠ ਇਹ ਮੰਗ ਕਰਦਾ ਇਸ ਮੁੱਖ ਮੰਤਰੀ ਪੰਜਾਬ ਤੋਂ ਕਿ ਅਗਰ ਮੁਲਾਜ਼ਮਾਂ ਦੇ ਪੈਨਸ਼ਨ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਜੇ ਮੁਲਾਜ਼ਮ ਤੇ ਪੈਨਸ਼ਨ ਨੂੰ ਇਨਸਾਫ ਨਾ ਮਿਲਿਆ, ਤਾਂ ਸਾਢੇ ਸੱਤ ਲੱਖ ਪਰਿਵਾਰ ਮੁਲਾਜ਼ਮ ਦੇ ਪੈਨਸ਼ਨ ਦੇ ਪੰਜਾਬ 'ਚ ਹੈਗੇ ਨੇ ਜਿਹੜੇ ਕਿ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।